SAT SHREE AAKAL ji, kasidakari Designer Studio ਤੇ welcome ਕਰਦੇ ਹਾਂ ਤੁਹਾਡਾ। ਹੋਪ ਸੋ ਤੁਸੀਂ ਆਪਣੀ ਆਪਣੀ ਪਲੇਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅਗਰ ਤੁਸੀਂ ਸਾਡੇ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਹੋ, ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬਾਕੀ ਸੇਮ ਹੀ ਨਾਮ ਦਾ ਪੇਜ ਸਾਡਾ Instagram ਤੇ ਵੀ ਹੈਗਾ, kasidakari Designer Studio, ਤੇ ਤੁਸੀਂ ਉੱਥੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਉੱਥੇ ਆਪਣੀ ਰੀਲਸ ਵਗੈਰਾ ਹੁੰਦੀਆਂ ਨੇ ਤੇ ਤੁਸੀਂ ਸੂਟ ਆ ਜਿਹੜੇ ਆਪਣੇ ਡਿਜ਼ਾਈਨਿੰਗ ਵਗੈਰਾ ਜਾਂ ਕਸਟਮਾਈਜੇਸ਼ਨ ਦੇ ਉੱਤੇ ਦੇਖ ਸਕਦੇ ਹੋਗੇ। ਤੇ ਸਕਰੀਨ ਦੇ ਉੱਪਰ ਸਾਡਾ ਨੰਬਰ ਚੱਲ ਰਿਹਾ ਹੁੰਦਾ ਜੀ, ਤੇ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਮੀਨਸ ਕੋਈ ਵੀ ਇਨਕੁਆਇਰੀ ਚਾਹੀਦੀ ਹੈਗੀ ਤਾਂ ਤੁਸੀਂ ਦਸ ਤੋਂ ਛੇ ਵਜੇ ਤੱਕ ਮੀਨਸ ਆਪਣੇ ਕਿਸੇ ਨੇ ਭੈਣ ਨੇ ਸੂਟ ਬਣਾਉਣਾ ਜਾਂ ਕਸਟਮਾਈਜ਼ ਕਰਨਾ ਜਾਂ ਤੁਸੀਂ ਕੋਈ ਮੀਨਸ ਆਪਣੀ ਕੋਈ ਵੀ ਆਪਣਾ ਆਰਡਰ ਦੇਣਾਗਾ ਸੂਟ ਦਾ, ਤੁਸੀਂ ਸਾਨੂੰ ਕਰ ਸਕਦੇ ਹੋਗੇ। ਤੇ ਅੱਜ ਦੀ ਜਿਹੜੀ ਕਲੈਕਸ਼ਨ ਲੈ ਕੇ ਆਈ ਹਾਂ ਮੈਂ ਥੋੜੀ ਡਿਫਰੈਂਟ ਲੈ ਕੇ ਆਈ ਹਾਂਗੀ, ਬਟ ਹੈ ਪ੍ਰੋਪਰ ਸਮਰ ਦੇ ਅਕੋਰਡਿੰਗ ਆ, ਪਿਓਰ ਹੰਡਰਡ ਪਰਸੈਂਟ ਕਾਟਨ ਹੈਗੀ। ਤੇ ਜਿਹੜਾ ਫੈਬਰਿਕ ਦੀ ਤੁਹਾਨੂੰ ਸਭ ਤੋਂ ਪਹਿਲਾਂ ਮੈਂ ਨੌਲੇਜ ਦਿੰਨੀ ਹੈਗੀ, ਜਿਹੜਾ ਫੈਬਰਿਕ ਹੈਗਾ ਜੀ ਇਹ ਆਰਗੈਨਿਕ ਫੈਬਰਿਕ ਹੈਗਾ। ਮੀਨਸ ਇਸ ਸਾਲ ਇਹ ਵੀ ਇਹ ਪਹਿਲਾਂ ਵੀ ਆਇਆ ਸੀਗਾ, ਇਸ ਸਾਲ ਇਹ ਟ੍ਰੈਂਡ ਦੇ ਵਿੱਚ ਆ ਰਿਹਾ ਹੈਗਾ। Means organic colours, means chemical colour ਨਹੀਂ ਹੈਗੇ ਕਿ ਜਿਹੜੇ ਆਪਣੇ ਸਕਿਨ ਨੂੰ ਅਫੈਕਟ ਕਰਨ, ਤੇ ਇਹ ਪਿਓਰ ਆਰਗੈਨਿਕ ਕਲਰ ਨੇਗੇ ਤੇ ਹੰਡਰਡ ਪਰਸੈਂਟ ਕਾਟਨ ਆ ਜੀ ਇਹ ਬਿਲਕੁਲ। ਤੇ ਜਿਹੜਾ ਇਹਦਾ ਸ਼ਰਟ ਦਾ ਕਲਰ ਹੈਗਾ ਉਹ ਹੈਗਾ ਜੀ ਰਸਟ ਕਲਰ ਹੈਗਾ, ਦੇਖੋਗੇ ਤੁਸੀਂ ਰਸਟ ਔਰੇਂਜ ਦਾ ਕਲਰ ਹੈਗਾ, ਜਿਵੇਂ ਮੇਰੇ ਵੀਅਰ ਕੀਤਾ ਹੋਇਆ ਸੇਮ ਜਿਹਾ ਹੀ ਹੈਗਾ। ਬਹੁਤ ਪਿਆਰਾ ਲੱਗਦਾ ਜੀ ਇਹ ਵਾਲਾ। ਪ੍ਰੋਪਰ ਢਾਈ ਮੀਟਰ ਇਹ ਦੁਪੱਟਾ ਹੋਏਗਾ, ਸੌਰੀ ਫੈਬਰਿਕ ਹੋਏਗਾ, ਤੇ ਤੁਸੀਂ ਜਿਵੇਂ ਮਰਜ਼ੀ ਇਹਨੂੰ ਬਣਵਾ ਸਕਦੇ ਹੋਗੇ। ਇਸ ਤਰ੍ਹਾਂ ਦੇਖੋਗੇ ਤੁਸੀਂ ਸਾਰੇ ਦੇ ਵਿੱਚ ਪ੍ਰਿੰਟਿੰਗ ਆ, ਹੰਡਰਡ ਪਰਸੈਂਟ ਪਿਓਰ ਕਾਟਨ ਆ ਤੇ ਕੈਮੀਕਲ ਫ੍ਰੀ ਕਲਰ ਨੇਗੇ। ਤੇ ਬਾਕੀ ਇਹ ਇਹਦੇ ਨਾਲ ਬਾਟਮ ਆ ਗਈ, ਇਹ ਵੀ ਹੰਡਰਡ ਪਰਸੈਂਟ ਕਾਟਨ ਆ ਗਈ ਤੇ ਬਾਟਮ ਆ ਜਿਹੜੀ ਉਹ ਬਲੂ ਕਲਰ ਦੇ ਨਾਲ ਪੇਅਰ ਅਪ ਕੀਤੀ ਹੈ, ਕਿਉਂਕਿ ਜਿਹੜਾ ਪ੍ਰਿੰਟਿੰਗ ਆ ਵਿੱਚ ਇਹਦੇ ਬਲੂ ਕਲਰ ਦੀ ਹੈਗੀ। ਤੇ ਇਸੇ ਤਰ੍ਹਾਂ ਦੀ ਆਪਣਾ ਦੁਪੱਟਾ ਗਾ, ਤੇ ਮੇਬੀ ਥੋੜਾ ਜਿਹਾ ਦੁਪੱਟਾ ਚੇਂਜ ਆ ਰਿਹਾ ਹੈਗਾ ਵੀਡੀਓ ਦੇ ਵਿੱਚ, ਪਤਾ ਨਹੀਂ ਕਿਉਂ ਇੰਨਾ ਕਲਰ, ਪਰ ਇੰਨਾ ਕਲਰ ਦਾ ਫਰਕ ਹੈ ਨਹੀਂਗਾ। ਤੇ ਇਹ ਵਾਲਾ ਦੁਪੱਟਾ ਹੈਗਾ ਜੀ ਆਪਣਾ ਅਪਲੀਕ ਵਰਕ ਵਾਲਾ, ਦੁਪੱਟੇ ਦਾ ਫੈਬਰਿਕ ਵੀ ਪਿਓਰ ਕਾਟਨ ਆ, ਪਲੱਸ ਇਹਦੇ ਵਿੱਚ ਮਿਰਰ ਦਾ ਹੈਂਡ ਦਾ ਵਰਕ ਹੋਇਆ ਹੋਇਆ, ਅਪਲੀਕ ਵਰਕ ਹੋਇਆ ਹੋਇਆ ਹੈਗਾ ਤੇ ਬਹੁਤ ਸੋਹਣਾ ਦੁਪੱਟਾ ਹੈਗਾ। ਤੁਸੀਂ ਦੇਖੋਗੇ ਖੁੱਲਾ ਡੁੱਲਾ ਚੌੜਾਈ ਦੇ ਵਿੱਚ ਲੰਬਾਈ ਦੇ ਵਿੱਚ ਦੁਪੱਟਾ ਹੈਗਾ ਆਪਣਾ ਪੂਰਾ। ਤੇ ਇਸ ਤਰ੍ਹਾਂ ਇਹਦਾ ਬਾਰਡਰ ਸਟਾਈਲ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ ਤੇ ਇਸ ਤਰ੍ਹਾਂ ਟਸਲਸ ਵੀ ਲੱਗੇ ਹੋਏ ਨੇਗੇ ਬਣਾ ਕੇ ਇਹਦੇ। ਤਾਂ ਆਪਣੇ ਸਮਰ ਦੇ ਅਕੋਰਡਿੰਗ ਇਹ ਬੈਸਟ ਫੈਬਰਿਕ ਆ ਤੇ ਬੈਸਟ ਪ੍ਰਿੰਟ ਹੈਗਾ। ਤੇ ਇਹਦੇ ਵਿੱਚ ਆਪਣੇ ਕੋਲੇ ਥ੍ਰੀ ਕਲਰ ਔਰ ਥ੍ਰੀ ਮੀਨਸ ਡਿਜ਼ਾਈਨਸ ਨੇਗੇ, ਤੁਹਾਨੂੰ ਦਿਖਾਉਣੇ ਆਗੇ। ਨੈਕਸਟ ਕਲਰ ਆ ਜਿਹੜਾ ਬਹੁਤ ਪਿਆਰਾ ਕਲਰ ਆ। ਨੈਕਸਟ ਕਲਰ ਵੀ ਇਹ ਹੈਗਾ ਜੀ ਮਹਿਰੂਨ ਦੇ ਵਿੱਚ, ਦੇਖੋਗੇ ਤੁਸੀਂ ਮਹਿਰੂਨ ਕਲਰ ਦੇ ਵਿੱਚ ਆ।
ਪ੍ਰਿੰਟਿੰਗ ਵੀ ਡਿਫਰੈਂਟ ਆ। ਬਾਕੀ ਤੁਸੀਂ ਸਾਡੇ ਤੋਂ ਕਸਟਮਾਈਜ਼ ਵੀ ਕਰਵਾ ਸਕਦੇ ਹੋ, ਜਿਵੇਂ ਆਪਣੀਆਂ ਫੋਰਨ ਵਾਲੀਆਂ ਭੈਣਾਂ ਨੇ, ਉਹਨਾਂ ਦੇ ਆਰਡਰ ਚੱਲ ਰਹੇ ਹੁੰਦੇ, ਤੁਸੀਂ ਵੀ ਉਹਨਾਂ ਦੇ ਵਿੱਚ ਐਡ ਅਪ ਕਰ ਸਕਦੇ ਹੋ ਇਹ ਵਾਲੇ ਸੂਟ, ਜਾਂ ਫਿਰ ਤੁਸੀਂ ਕਿਤੇ ਵੀ ਬੈਠੇ ਹੋਗੇ ਤੇ ਤੁਹਾਡੇ ਘਰ ਤੱਕ ਸੂਟ ਪਹੁੰਚੇਗਾ, ਇਸ ਚੀਜ਼ ਦੀ ਪੂਰੀ ਅਸੀਂ ਤਸੱਲੀ ਦਿੰਨੇ ਆ। ਤੇ ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ, ਹੈਂਡ ਵਰਕ ਕਰਾਉਣਾ, ਮਸ਼ੀਨ ਵਰਕ ਕਰਾਉਣਾ ਗਾ, ਹਨਾ, ਮੀਨਜ਼ ਕਿਸੇ ਤਰ੍ਹਾਂ ਦਾ ਐਮਬ੍ਰੋਇਡਰੀ ਕਰਵਾਉਣੀ ਹੈਗੀ ਤੁਸੀਂ, ਹਨਾ, ਬਾਦਲਾ ਵਰਕ ਕਰਾਉਣਾ, ਕਾਫੀ ਤਰ੍ਹਾਂ ਦੇ ਵਰਕ ਹੁੰਦੇ ਨੇ ਐਮਬ੍ਰੋਇਡਰੀ ਦੇ, ਤੁਸੀਂ ਜਿਸ ਤਰ੍ਹਾਂ ਦੀ ਮਰਜ਼ੀ ਸਾਨੂੰ ਭੇਜੋਗੇ ਅਸੀਂ ਤੁਹਾਨੂੰ ਕਰਕੇ ਦੇਵਾਂਗੇ। ਕੋਈ ਬਲੌਕ ਪ੍ਰਿੰਟਿੰਗ ਕਰਵਾਉਣੀ ਆ, ਹਨਾ, ਇਸ ਤਰ੍ਹਾਂ। ਬਾਕੀ ਤੁਸੀਂ ਸਾਡਾ ਪ੍ਰੀਵੀਅਸ ਵੀਡੀਓ ਦੇਖ ਸਕਦੇ ਹੋ ਤੁਸੀਂ, ਉਹਨਾਂ ਵਿੱਚ ਤੁਹਾਨੂੰ ਪ੍ਰੋਪਰ ਡਿਜ਼ਾਈਨਿੰਗ ਵਗੈਰਾ ਜਾਂ ਬਹੁਤ ਸਾਰੇ ਸੂਟ ਵੀ ਮਿਲ ਜਾਣਗੇ। ਤੇ ਸਾਡੇ ਕੋਲ ਅਸੀਂ ਸੂਟ ਹਮੇਸ਼ਾ ਸਟਾਕ ਦੇ ਵਿੱਚ ਰੱਖਦੇ ਹਾਂ, ਅਵੇਲੇਬਲ ਹੁੰਦੇ ਨੇਗੇ ਜੀ। ਤੇ ਇਹ ਵਾਲੇ ਜਿਹੜਾ ਹੈਗਾ ਕਲਰ ਮਹਿਰੂਨ ਕਲਰ ਆ ਜੀ। ਮਹਿਰੂਨ ਦੇ ਵਿੱਚ ਇਸ ਤਰ੍ਹਾਂ ਪ੍ਰਿੰਟਿੰਗ ਬਣੀ ਵੀ ਆ, ਡਾਟ ਵਾਲੀ ਵੀ ਹੈ ਤੇ ਔਰ ਬੜੇ ਵਾਲੇ ਫਲਾਵਰ ਵੀ ਬਣੇ ਹੋਏ ਆ ਸਰਕਲ ਦੇ ਵਿੱਚ, ਤੇ ਬਹੁਤ ਸੋਹਣਾ ਪਿਆਰਾ ਕਲਰ ਆ ਇਹਦਾ ਵੀ। ਤੇ ਇਹਦੇ ਨਾਲ ਜਿਹੜੀ ਬਾਟਮ ਆ ਗਈ ਜੀ, ਉਹ ਹੈਗੀ ਹੈਗੀ ਆਪਣੀ ਆਫ ਵਾਈਟ ਕਲਰ the, pure hundred percent cotton ਹੈ ਇਹ ਵੀ। ਜਿਵੇਂ ਤੁਹਾਨੂੰ ਦੱਸ ਹੀ ਰਹੇ ਆ, ਆਪਣੀ ਮੀਨਸ ਇਦਾਂ ਲਾ ਲਓ ਕਿ ਪੂਰੀ ਬਾਡੀ ਨੂੰ ਕੰਫਰਟ ਹੋਏਗਾ। ਮੀਨਸ ਸਮਰ ਦੇ ਵਿੱਚ ਆਪਾਂ ਨੂੰ ਹੁੰਦਾ ਕਿ ਹਲਕੇ ਫੁਲਕੇ ਸੂਟ ਹੋਣ ਤੇ ਪਿਓਰ ਕਾਟਨ ਦੇ ਵਿੱਚ ਹੋਣ ਤੇ ਪਰ ਆਪਾਂ ਨੂੰ ਬਾਹਰ ਅੰਦਰ ਪਾਏ ਵੀ ਸੋਹਣੇ ਲੱਗਣ, ਤਾਂ ਉਸੇ ਦੇ ਅਕੋਰਡਿੰਗ ਆ ਜੀ ਇਹ ਬਾਹਰ ਅੰਦਰ ਪਾਏ ਵੀ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਣਗੇ ਇਹ ਵਾਲੇ। ਤੇ ਇਹ ਵਾਲਾ ਵੀ ਦੁਪੱਟਾ ਤੁਸੀਂ ਦੇਖੋਗੇ, ਇਹ ਕਰੀਮ ਤੇ ਮਹਿਰੂਨ ਕਲਰ ਦੇ ਕੰਬੀਨੇਸ਼ਨ ਦੇ ਨਾਲ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਸਾਰਾ ਅਪਲੀਕ ਵਰਕ ਇਹਦੇ ਵਿੱਚ ਵੀ ਹੋਇਆ ਹੋਇਆ ਹੈਗਾ ਪ੍ਰੋਪਰ, ਤੇ ਇਸ ਤਰ੍ਹਾਂ ਟਸਲਸ ਵੀ ਲੱਗੇ ਹੋਏ ਨੇ, ਬਾਰਡਰ ਬਣਿਆ ਹੋਇਆ ਤੇ ਟਸਲਸ ਲੱਗੇ ਹੋਏ ਨੇਗੇ। ਬਹੁਤ ਸੋਹਣਾ ਸੂਟ ਲੱਗਦਾ ਜੀ ਇਹ ਵਾਲਾ ਵੀ ਸਮਰ ਦੇ ਅਕੋਰਡਿੰਗ। ਤੇ ਹੁਣ ਆਪਾਂ ਦਿਖਾਉਣੇ ਤੁਹਾਨੂੰ ਥਰਡ ਸੂਟ। ਥਰਡ ਜਿਹੜਾ ਸੂਟ ਆ ਉਹ ਹੈਗਾ ਆਪਣਾ ਮਹਿੰਦੀ ਔਰ ਯੈਲੋ ਕਲਰ ਦੇ ਵਿੱਚ ਆ ਜਾਂਦਾ ਹੈਗਾ ਇਸ ਤਰ੍ਹਾਂ। ਬਾਕੀ ਆਪਣੇ ਕੋਲ ਕਾਟਨ ਦੀ ਪ੍ਰਿੰਟਿੰਗ ਦੀ ਵੀ ਬਹੁਤ ਸਾਰੇ ਡਿਜ਼ਾਈਨ ਜਿਸ ਤੇ ਸੂਟਸ ਹੈਗੇ ਨੇਗੇ। ਟਿਸਟਾ ਬ੍ਰਾਂਡ ਦੇ ਵੀ ਜੀ ਆਪਣੇ ਕੋਲੇ ਸੂਟ ਹੈਗੇ ਨੇ। ਮੋਸਟਲੀ ਆਪਾਂ ਵਧੀਆ ਵਾਲੀ ਵੈਰਾਈਟੀ ਹੀ ਰੱਖਦੇ ਹੁੰਦੇ ਹਾਂ ਟਿਸਟਾ ਦੀ ਜਾਂ ਫਿਰ ਰੀਵਾ ਦੀ ਜਾਂ ਫਿਰ ਐਸਕੇ ਦੀ ਰੱਖਦੇ ਆਂਗੇ। ਤੇ ਇਸ ਤਰ੍ਹਾਂ ਦੇਖੋਗੇ ਇਹਦਾ ਪ੍ਰਿੰਟਿੰਗ ਹੋਈ ਵੀ ਹੈ ਬਹੁਤ ਸੋਹਣੀ। ਇਹ ਵਾਲੀ ਪ੍ਰਿੰਟਿੰਗ ਯਾਨੀ ਬਹੁਤ ਟ੍ਰੈਂਡ ਦੇ ਵਿੱਚ ਆ ਗਈ। ਤੇ ਇਹ ਕਲਰ ਆ ਜਿਹੜਾ ਡਾਰਕ ਮਹਿੰਦੀ ਜਾਂ ਕਲਰ ਆ, ਗ੍ਰੀਨ ਜਾਂ ਮਹਿੰਦੀ ਜਾਂ ਕਲਰ ਹੈ, ਤੇ ਇਹਦੇ ਨਾਲ ਆਪਣੀ ਮਸਟਰਡ ਯੈਲੋ ਜੀ ਬਾਟਮ ਆ ਜਿਹੜੀ ਪੇਅਰ ਅਪ ਹੋਈ ਵੀ ਆ। ਬੜੇ ਗਰਲਿਸ਼ ਲੁੱਕ ਵਾਲੇ ਸੂਟ ਨੇਗੇ ਇਹ ਵੀ, ਤੁਸੀਂ ਜੌਬ ਤੇ ਹੋਗੇ ਹਨਾ, ਤਾਂ ਕਿਤੇ ਵੀ ਬਾਹਰ ਅੰਦਰ ਆਉਣਾ ਜਾਣਾਗਾ ਤੁਸੀਂ ਹਨਾ, ਤੇ ਇਹ ਸੂਟ ਬਹੁਤ ਸੋਹਣੇ ਲੱਗਦੇ ਆ ਪਾਏ ਹੋਏ। ਸਿਰਫ ਇਹਦੇ ਨਾਲ ਲੇਸ ਵਗੈਰਾ ਦੀ ਫਿਨਿਸ਼ਿੰਗ ਦੇ ਕੇ ਤੁਸੀਂ ਇਹਨਾਂ ਨੂੰ ਡਿਜ਼ਾਈਨਰ ਸੂਟ ਬਣਾ ਸਕਦੇ ਹੋਗੇ। ਤੇ ਇਹ ਵਾਲਾ ਇਹਦੇ ਨਾਲ ਆ ਗਿਆ ਜੀ ਦੁਪੱਟਾ, ਦੇਖੋਗੇ ਕਿੰਨਾ ਪਿਆਰਾ ਤੇ ਸੋਹਣਾ ਦੁਪੱਟਾ ਹੈਗਾ। ਤੇ ਮੀਨਜ਼ ਜਿਹੜਾ ਇਹ ਕਲਰ ਹੁੰਦਾ ਨਾ, ਮਸਟਰਡ ਜਿਹਾ ਕਲਰ ਹੁੰਦਾ, ਇਹਦੇ ਨਾਲ ਤਾਂ ਆਪਣਾ ਵੀ ਕਹਿ ਲਓ ਕਿ ਰੰਗ ਵਗੈਰਾ ਵੀ ਫੇਅਰ ਲੱਗਣ ਲੱਗ ਜਾਂਦਾ ਤੇ ਬਹੁਤ ਸੋਹਣਾ ਲੱਗਦਾ ਹੈਗਾ। ਇਸ ਤਰ੍ਹਾਂ ਇਹਦਾ ਬਾਰਡਰ ਬਣਿਆ ਹੋਇਆ ਤੇ ਬਹੁਤ ਸੋਹਣਾ ਇਸ ਤਰ੍ਹਾਂ ਦੁਪੱਟਾ ਲੈਤਾ ਹੋਇਆ ਵੀ ਬਹੁਤ ਸੋਹਣਾ ਲੱਗਦਾ ਹੈਗਾ।
ਤੇ ਇਹ ਵਾਲੀ ਸੀਗੀ ਅੱਜ ਦੀ ਕਲੈਕਸ਼ਨ ਜੀ। ਹੋਪ ਸੋ ਤੁਹਾਨੂੰ ਬਹੁਤ ਸੋਹਣੀ ਲੱਗੀ ਹੋਏਗੀ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ ਸਕਰੀਨ ਦੇ ਉੱਪਰ ਜਿਹੜਾ ਨੰਬਰ ਚੱਲ ਰਿਹਾ ਹੈਗਾ, ਤੁਸੀਂ ਉਹਦੇ ਤੇ ਸਾਨੂੰ ਸੈਂਡ ਕਰ ਸਕਦੇ ਹੋਗੇ। ਤੇ ਇੰਡੀਆ ਵਾਲੀ ਭੈਣਾਂ ਨੂੰ ਮੈਂ ਕਹੂੰਗੀ ਕਿ ਤੁਸੀਂ ਕੋਸ਼ਿਸ਼ ਕਰਿਆ ਕਰੋ ਸਾਨੂੰ ਦਸ ਤੋਂ ਛੇ ਵਜੇ ਤੱਕ ਕਾਲ ਕਰਿਆ ਕਰੋ ਜਾਂ ਮੈਸੇਜ ਸੈਂਡ ਕਰਿਆ ਕਰੋ। ਤੇ ਬਾਕੀ ਫੋਰਨ ਵਾਲੇ ਭੈਣਾਂ ਚਲੋ ਟਾਈਮ ਦੀ ਪ੍ਰੋਬਲਮ ਹੁੰਦੀ ਤਾਂ ਉਹ ਐਨੀ ਟਾਈਮ ਕਦੋਂ ਵੀ ਕਰ ਸਕਦੇ ਆ ਸਾਨੂੰ ਕਾਲ ਜਾਂ ਮੈਸੇਜ। ਤੇ ਅਗਰ ਤੁਹਾਡੇ ਸੂਟ ਬਣ ਰਹੇ ਨੇ ਤਾਂ ਤੁਸੀਂ ਵੀ ਉਹਨਾਂ ਦੇ ਵਿੱਚ ਐਡ ਅਪ ਕਰ ਸਕਦੇ ਹੋ। ਬਾਕੀ ਕਿਤੇ ਵੀ ਬੈਠੇ ਹੋ, ਤੁਹਾਨੂੰ ਸ਼ਿਪਿੰਗ ਆ ਜਿਹੜੀ ਉਹ ਉੱਥੇ ਘਰ ਤੱਕ ਪਹੁੰਚੇਗੀ ਤੁਹਾਡੀ। ਮੀਨਸ ਇਹ ਨਹੀਂ ਹੈ ਕਿ ਅਸੀਂ ਸੂਟ ਤੁਸੀਂ ਆਰਡਰ ਕਰਤਾ ਤਾਂ ਤੁਸੀਂ ਸੇਫ ਨਹੀਂ ਫੀਲ ਕਰ ਰਹੇ। ਇਹਦੇ ਕੋਈ ਜਦੋਂ ਮਰਜ਼ੀ ਤੁਸੀਂ ਕਾਲ ਕਰੋਗੇ ਤੁਹਾਡੀ ਜਾਂ ਮੈਸੇਜ ਕਰੋਗੇ, ਤੁਹਾਨੂੰ ਪ੍ਰੋਪਰ ਫੁੱਲ ਨੌਲੇਜ ਦਿੱਤੀ ਜਾਏਗੀ, ਉਸ ਚੀਜ਼ ਬਾਰੇ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਜਾਏਗੀ। ਤੇ ਪਲੱਸ ਤਿੰਨ ਟੂ ਚਾਰ ਡੇਜ਼ ਦੇ ਵਿੱਚ ਵਿੱਚ ਤੁਹਾਡੇ ਕੋਲੇ ਸੂਟ ਪਹੁੰਚ ਜਾਏਗਾ। ਅਗਰ ਤੁਸੀਂ ਬਾਹਰ ਫੋਰਨ ਦੇ ਵਿੱਚੋਂ, ਕਿਸੇ ਵੀ ਕੰਟਰੀ ਦੇ ਵਿੱਚੋਂ, ਤਾਂ ਅਸੀਂ ਡੀ ਐਚ ਐਲ ਰਾਹੀਂ ਜਿਹੜੇ ਪਾਰਸਲ ਲਗਾਉਣੇ ਹੈਗੇ, ਜਿਹੜੇ ਕਿ ਪੂਰੀ ਪ੍ਰੋਪਰ ਸੇਫ ਹੁੰਦੇ ਨੇਗੇ। ਤੇ ਹੋਪ ਸੋ ਤੁਹਾਨੂੰ ਕਲੈਕਸ਼ਨ ਵਧੀਆ ਲੱਗੀ ਹੋਏਗੀ। Thank you so much for watching.